ਹਾਂਜੀ ਅਧਿਆਪਕ ਸਾਥੀਓ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਬਹੁਤ ਸਾਰੇ ਸਾਥੀਆਂ ਦੇ ਮੈਸੇਜ ਤੇ ਫੋਨ ਆ ਰਹੇ ਆ ਲਗਾਤਾਰ ਅੱਜ ਕਿ ਸਾਡੀ ਜਿਹੜੀ ਆ ਈ ਪੰਜਾਬ I D ਆ, ਉਹਦੇ 'ਚ ਅਪਲਾਈ ਫੋਰ ਟਰਾਂਸਫਰ ਦਾ ਲਿੰਕ ਤਾਂ ਆ ਗਿਆ, ਪਰ ਜਦੋਂ ਅਸੀਂ ਉਹ I D ਖੋਲ੍ਹਦੇ ਹਾਂ ਤਾਂ I D log out ਹੋ ਜਾਂਦੀ ਆ। ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਹਾਂ ਆਪਾਂ ਕਿ ਬਦਲੀਆਂ ਦਾ ਪੋਰਟਲ ਖੁੱਲ੍ਹੂਗਾ। ਵਿਭਾਗ ਵੱਲੋਂ ਬਦਲੀਆਂ ਦਾ ਪ੍ਰੋਸੈਸ ਸ਼ੁਰੂ ਕੀਤਾ ਗਿਆ ਸੀ ਪਹਿਲਾਂ ਵੀ, ਪਰ ਚੋਣ ਜਾਬਤਾ ਲੱਗਣ ਕਾਰਨ ਉਹ ਰੁਕ ਗਿਆ ਸੀ। ਹੁਣ ਸਮੱਸਿਆ ਕੀ ਹੈ ਕਿ ਜਦੋਂ ਵੀ ਮੰਨ ਲਓ ਟਰਾਂਸਫਰ ਦਾ ਡਾਟਾ ਅਪਲਾਈ ਹੁੰਦਾ, ਤਾਂ ਉਹਦੀ ਹੁਣ ਸਾਈਟ ਦੀ ਕੋਈ ਅਪਡੇਸ਼ਨ ਚੱਲ ਰਹੀ ਹੋਣੀ ਆ। ਜਦੋਂ ਡਾਟਾ ਭਰਿਆ ਜਾਣਾ, ਆਪਾਂ ਡਾਟਾ ਆਪਦਾ ਭਰਨਾ, ਅਪਰੂਵ ਕਰਨਾ, ਫਿਰ ਉਹ ਬਕਾਇਦਾ ਵਿਭਾਗ ਵੱਲੋਂ ਪੱਤਰ ਜਾਰੀ ਹੋਊਗਾ ਬਹੁਤ ਜਲਦ ਕਿ ਇਸ ਤੋਂ ਇਸ ਡੇਟ ਤੱਕ ਡਾਟਾ ਭਰਿਆ ਜਾਊਗਾ। ਉਸ ਤੋਂ ਬਾਅਦ ਡੀ ਡੀ ਓ ਜਿਹੜਾ ਉਹਨਾਂ ਨੇ ਅਪਰੂਵ ਕਰਨਾ ਹੋਊਗਾ, ਉਹ ਬਕਾਇਦਾ ਜਿਹੜੀ ਆ ਵਿਭਾਗ ਵੱਲੋਂ ਚਿੱਠੀ ਜਾਰੀ ਹੋਊਗੀ, ਉਦੋਂ ਤੋਂ ਤੁਹਾਡਾ ਡਾਟਾ ਜਿਹੜਾ ਉਹ ਭਰਿਆ ਜਾਣ ਲੱਗੂਗਾ। ਤਾਂ ਇੱਕ ਹੋਰ ਫੋਨ ਆਏ ਸੀ ਕਿ ਡਾਟਾ ਜਿਹੜਾ ਅਸੀਂ ਕਈ ਵਾਰੀ ਪਿਛਲੀ ਵਾਰ ਵੀ ਹੋਇਆ ਸੀ ਕਿ ਗਲਤ ਭਰਿਆ ਜਾਂਦਾ, ਫਿਰ ਡਾਟਾ ਮਿਸਮੈਚ ਆਉਂਦਾ, ਫਿਰ ਡਾਟਾ ਜਿਹੜਾ ਅਨਲੌਕ ਕਰਾਉਣਾ ਪੈਂਦਾ। ਤਾਂ ਆਪਾਂ ਕੋਸ਼ਿਸ਼ ਕਰਾਂਗੇ ਕਿ ਡਾਟਾ ਭਰਨ ਸੰਬੰਧੀ ਵੀ ਜਾਣਕਾਰੀ ਹੈ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਦਿੱਤੀ ਜਾ ਸਕੇ ਕਿ ਕਿਸ ਤਰ੍ਹਾਂ ਡਾਟਾ ਭਰਨਾ। ਇਸ ਲਈ ਕਾਹਲੇ ਨਾ ਪਾਓ, ਜਲਦ ਹੀ ਜੇਕਰ ਲਿੰਕ ਕ੍ਰੀਏਟ ਹੋਇਆ ਤਾਂ ਵਿਭਾਗ ਵੱਲੋਂ ਇਹਦੇ ਸੰਬੰਧੀ ਪੱਤਰ ਵੀ ਜਾਰੀ ਹੋਊਗਾ ਕਿ ਕਦੋਂ ਤੋਂ ਕਦੋਂ ਤੱਕ ਤੁਸੀਂ ਅਪਲਾਈ ਕਰ ਸਕਦੇ ਆ, ਡਾਟਾ ਭਰ ਸਕਦੇ ਆ, ਕਦੋਂ ਤੋਂ ਕਦੋਂ ਤੱਕ ਜਿਹੜਾ ਡਾਟਾ ਡੀ ਡੀ ਓ ਵੱਲੋਂ ਅਪਰੂਵ ਕੀਤਾ ਜਾਊਗਾ ਅਤੇ ਕਦੋਂ ਤੋਂ ਕਦੋਂ ਤੱਕ ਜਿਹੜੀ ਆ ਸਟੇਸ਼ਨ ਚੁਆਇਸ ਵਗੈਰਾ ਹੋਊਗੀ। ਉਹ ਜਦੋਂ ਤੱਕ ਹਦਾਇਤਾਂ ਜਾਰੀ ਨਹੀਂ ਹੋ ਜਾਂਦੀਆਂ, ਉਦੋਂ ਤੱਕ ਥੋੜ੍ਹਾ ਸਬਰ ਬਣਾਈ ਰੱਖੋ। ਉਮੀਦ ਹੈ ਕਿ ਜਲਦੀ ਹੀ ਇਸ ਸੰਬੰਧੀ ਹਦਾਇਤਾਂ ਜਾਰੀ ਹੋ ਜਾਣਗੀਆਂ। ਬਹੁਤ ਬਹੁਤ ਧੰਨਵਾਦ ਜੀ।